ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੋਲਾ ਸਾਹਿਬ ਦੇ ਦਰਸ਼ਨ ਨੂੰ ਡੇਰਾ ਬਾਬਾ ਨਾਨਕ ਸੰਗਤਾਂ ਹਰ ਸਾਲ ਦੀ ਤਰ੍ਹਾਂ ਇੱਕ ਤਰੀਕ ਨੂੰ ਬਾਬਾ ਖਡਾਲਾ ਸੈਣੀਆਂ ਤੋਂ ਤੁਰਦੀਆਂ ਨੇ ਹੁਸ਼ਿਆਰਪੁਰ ਤੋਂ, ਹੁਣ ਪੜਾਉ ਪੜਾਈ ਹੁੰਦੀਆਂ ਹੁੰਦੀਆਂ ਤਿੰਨ ਤਰੀਕ ਨੂੰ ਇੱਥੋਂ ਦੀ ਲੰਘਣਾ ਹਰਚੋਵਾਲ ਤੋਂ ਐ ਨੂੰ ਕਾਹਲਵਾਂ ਨੂੰ ਕਾਦੀਆਂ। ਇਹ ਵੀਹ ਪੱਚੀ ਸਾਲ ਹੋ ਗਏ ਕਾਹਲਵਾਂ ਮੋੜ ਤੇ ਸਾਨੂੰ ਲੰਗਰ ਲਾਉਂਦਿਆਂ ਨੂੰ। ਹਰ ਸਾਲ ਦੀ ਤਰ੍ਹਾਂ ਇੱਥੇ ਸੇਵਾ ਚੱਲਦੀਆਂ ਨੇ। ਅਖੰਡ ਪਾਠਾਂ ਦੀਆਂ ਲੜੀਆਂ ਵੀ ਤਿੰਨ ਤਿੰਨ ਚਾਰ ਚਾਰ ਅਖੰਡ ਪਾਠ ਡੇਲੀ ਚੱਲਦੇ ਨੇ। ਪੰਦਰਾਂ ਵੀਹ ਦਿਨ ਹੋ ਗਏ ਕੰਮ ਚੱਲਦਿਆਂ ਨੂੰ ਲੰਗਰ, ਔਰ ਸੰਗਤਾਂ ਹੁਮ ਹੁਮਾ ਕੇ ਲਾਗੇ ਲਾਗੇ ਦੀਆਂ ਹਰ ਪਿੰਡਾਂ ਤੋਂ ਬਹੁਤ ਸੇਵਾ ਕਰ ਰਹੀਆਂ ਨੇ। ਹੁਣ ਤੁਸੀਂ ਵੀ ਦੇਖੋ ਸੇਵਾ ਹਰ ਤਰ੍ਹਾਂ ਦੀ, ਲੰਗਰਾਂ ਦੀ ਸੇਵਾ, ਮਿੱਠਾ ਹੋਵੇ, ਪ੍ਰਸਾਦੇ ਹੋਣ, ਦਾਲ ਸਬਜ਼ੀ ਹਰ ਪ੍ਰਕਾਰ ਦਾ। ਇਹ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਬੜਾ ਕੁਝ ਚੱਲਦਾ ਇੱਥੇ। ਹਰ ਕਿਤੇ ਜੋ ਵੀ ਇੱਥੇ ਆਉਂਦਾ ਛਕ ਕੇ ਜਾਂਦਾ, ਬੜੀ ਕਿਰਪਾ। ਹਰ ਚੀਜ਼ ਮੈਡੀਕਲ ਵੀ ਇੱਥੇ ਲੱਗਾ ਹੁੰਦਾ ਕੈਂਪ, ਸਵੇਰੇ ਲੱਗੂਗਾ ਉਹ ਵੀ। ਹੋਰ ਵੀ ਜੋ ਵੀ ਰਸਦ ਬਸ ਨੂੰ ਚਾਹੀਦਾ ਸਾਰਾ ਦੇਈਦਾ। ਹੋਰ ਦੱਸੋ, ਹੋਰ ਹਰ ਕੰਮ ਇੱਥੇ ਮੌਜੂਦਾ ਨੇ। ਕੋਈ ਨਹੀਂ ਸੇਵਾ ਲਾ ਤੋਂ ਵੱਧ ਚੜ੍ਹਦੇ ਲੋਕ। ਚੜ੍ਹਦੀ ਕਲਾ ਰੱਖੇ ਗੁਰੂ ਨਾਨਕ, ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡਿਆਲਾ ਸੈਣੀਆਂ ਤੋਂ ਹਰ ਸਾਲ ਸੰਗ ਦੀ ਸੰਗਤ ਲੰਘਦੀ ਹੈ ਜੀ। ਸਾਨੂੰ ਬਹੁਤ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਕਿ ਅਸੀਂ ਹਰ ਸਾਲ ਇੱਥੇ ਲੰਗਰ ਦੀ ਸੇਵਾ ਕਰਦੇ ਆ ਤੇ ਨਾਲੇ ਅਸੀਂ ਇੱਥੇ ਖੂਬ ਹੀ ਮਤਲਬ ਸੇਵਾ ਨਿਭਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਠਾਈ ਫਰਵਰੀ ਨੂੰ ਜੱਸੋਵਾਲ ਤੋਂ ਤੁਰੇ ਸੀਗੇ ਪੈਦਲ ਸੰਗ ਡੇਰਾ ਬਾਬਾ ਨਾਨਕ ਲਈ, ਤੇ ਖਡਿਆਲਾ ਸੈਣੀਆਂ ਤੋਂ ਪੈਦਲ ਹੋ- ਹੋ ਕੇ ਉੱਥੇ ਤੇ ਸਾਨੂੰ ਅ, ਟਰੈਕਟਰ ਤੇ ਛੱਡਣ ਆਉਂਦੇ ਆ ਖਡਿਆਲਾ ਸੈਣੀਆਂ ਤੇ, ਉਸ ਤੋਂ ਗਾਂਹ ਅਸੀਂ ਫਿਰ ਪੈਦਲ ਚਾਰ ਦਿਨਾਂ ਦਾ ਸਾਡਾ ਸਫ਼ਰ ਹੁੰਦਾ, ਫਿਰ ਧੁਰ ਡੇਰਾ ਬਾਬਾ ਨਾਨਕ ਰਾਤ ਦੇ ਰਹੀਦਾ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਵੀ ਗਾਂਹ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਬਾਬਾ ਨਾਨਕ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ। ਮੇਰੀ ਵਾਈਫ ਨਾਲ ਤੇ ਬਾਬੇ ਨੇ ਸਾਨੂੰ ਬਹੁਤ ਕੁਝ ਦਿੱਤਾ। ਸਾਰੀ ਸੰਗਤ ਦੇ ਉਹ ਝੋਲੀਆਂ ਭਰਦਾ। ਬਾਬੇ ਨਾਨਕ ਕੋਲ ਬਸ ਬੰਦਾ ਲੈਣ ਵਾਲਾ ਹੋਣਾ ਚਾਹੀਦਾ, ਸਾਰਿਆਂ ਦੀਆਂ ਝੋਲੀਆਂ ਭਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸੰਗਤਾਂ ਨੂੰ ਬੇਨਤੀ ਹੈ, ਸੱਚੇ ਪਾਤਸ਼ਾਹ ਆਪਣੇ ਮਜ਼ੇ ਨਾਲ ਆਰਾਮ ਨਾਲ ਚੱਲੋ, ਬਹੁਤੀ ਕਾਹਲੀ ਕਰਨ ਦੀ ਲੋੜ ਕੋਈ ਨਹੀਂ। ਮਜ਼ੇ ਮਜ਼ੇ ਜਾਓ, ਓਨਾ ਪੈਂਡਾ ਜ਼ਿਆਦਾ ਨਿਬੜਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।